ਮਰਯਾਦਾ ਹੈ ਸੱਜੇ ਪਾਸਿਓਂ ਪਰਿਕਰਮਾ ਕਰਨ ਦੀ। ਪ੍ਰੋਫੈਸਰ ਸਾਹਿਬ ਸਿੰਘ ਜੀ ਸਿੱਖ ਮਿਸ਼ਨਰੀ ਕਾਲਜ ਦੇ ਪ੍ਰਿੰਸੀਪਲ, ਉਹਨਾਂ ਦੀ ਜਿਹੜੀ ਹੈ ਉਹ ਪੋਡਕਾਸਟ ਸੁਣ ਸਕਦੇ ਹੋ। ਉਹਦੇ 'ਚ ਉਹਨਾਂ ਨੇ ਇਹ ਗੱਲ ਕੀਤੀ ਹੈ ਬਈ ਮੈਂ ਭਾਈ ਅਸ਼ੋਕ ਸਿੰਘ ਜੀ ਬਾਗੜੀਆਂ ਦੇ ਘਰ ਗਈ ਸੀ, ਉੱਥੇ ਉਹ ਸ੍ਰੀ ਸਾਹਿਬ ਦੇ ਮੈਂ ਦਰਸ਼ਨ ਕੀਤੇ ਹੈ ਜਿਹੜੀ ਕਲਗੀਧਰ ਜੀ ਨੇ ਲਾਵਾਂ ਫੇਰਿਆਂ ਵੇਲੇ ਸਜਾਈ ਸੀ। ਤੇ ਉੱਥੇ ਇਹ ਵੀ ਪਤਾ ਲੱਗਾ, ਉਹ ਬੀਬੀ ਨੇ ਦੱਸਿਆ, ਮੈਂ ਉਹਦੇ ਬਿਆਨ ਤੇ ਗੱਲ ਕਰ ਰਿਹਾ, ਉਹ ਕਹਿੰਦੀ ਉੱਥੇ ਉਹਨਾਂ ਨੇ ਇਹ ਵੀ ਦੱਸਿਆ ਸੀ ਵੀ ਕਲਗੀਧਰ ਜੀ ਨੇ ਲਾਵਾਂ ਇਸ ਪਾਸਿਓਂ ਦੀਆਂ ਲਈਆਂ ਸਨ। ਇਹ ਜਿਹੜੀ ਨਿਹੰਗ ਸਿੰਘ ਪਰਿਕਰਮਾ ਕਰਦੇ ਆ, ਇਹ ਇਸ ਪਾਸਿਓਂ ਦੀ ਅੱਜ ਦੀ ਨਹੀਂ ਕਰਦੇ, ਕਿਉਂਕਿ ਫੌਜ ਕਲਗੀਧਰ ਦੀ ਆ, ਉਹਨਾਂ ਤੋਂ ਬਿਨਾਂ ਇਹ ਕਿਸੇ ਦੇ ਮਗਰ ਨਹੀਂ ਲੱਗ ਸਕਦੇ। ਭਾਵੇਂ ਅਸੀਂ ਇਕੱਲੇ ਰਹਿ ਜਾਈਏ, ਪਰ ਅਸੀਂ ਕਲਗੀਧਰ ਨੂੰ ਫਾਲੋ ਕਰਾਂਗੇ, ਕਿਸੇ ਹੋਰ ਨੂੰ ਫਾਲੋ ਨਹੀਂ ਕਰਾਂਗੇ।
ਸਤਿ ਸ੍ਰੀ ਅਕਾਲ।
ਤੋ ਉਹ ਹੁਣ ਜਿਹੜੇ ਬੱਚਿਆਂ ਦੇ ਆਨੰਦ ਕਾਰਜ ਕਰਨੇ ਹੁੰਦੇ ਆ, ਉੱਥੇ ਰੌਲੇ ਪੈਂਦੇ ਆ। ਉਹਦਾ ਮਸਲੇ ਦਾ ਹੱਲ ਇਹ ਹੀ ਹੈ ਵੀ ਆਪਾਂ ਇਸ ਤਰ੍ਹਾਂ ਦਾ ਕੋਈ ਹਾਲ ਪਹਿਲਾਂ ਬੁੱਕ ਕਰ ਲਿਆ ਕਰੀਏ ਤੇ ਉੱਥੇ ਆਪਾਂ ਗੁਰਮਤਾ ਕਰਕੇ, ਖਰਚਾ ਤਾਂ ਹੁੰਦਾ ਹੀ ਥੋੜ੍ਹਾ ਬਾਹਲਾ, ਤੇ ਉੱਥੇ ਆਪਾਂ ਮਰਿਆਦਾ ਅਨੁਸਾਰ ਜਾਂ ਜੇ ਕੋਈ ਮੌਸਮ ਠੀਕ ਹੋਵੇ ਤੇ ਤੰਬੂ ਲਾ ਕੇ ਜਾਂ ਕਿਸੇ ਸਿੰਘ ਦੇ ਘਰ ਪ੍ਰਕਾਸ਼ ਕਰਕੇ ਹੋ ਸਕਦਾ ਤੇ ਕਰ ਲਿਆ ਕਰੀਏ। ਪਰ ਅਸੀਂ ਗੁਰਦੁਆਰੇ ਪ੍ਰਬੰਧਕ ਕਮੇਟੀਆਂ ਨਾਲ ਲੜਨ ਦਾ, ਝਗੜਾ ਕਰਨ ਦਾ ਸਾਨੂੰ ਕੋਈ ਫਾਇਦਾ ਨਹੀਂ। ਐਵੇਂ ਜਾ ਕੇ ਵਿਵਾਦਾਂ 'ਚ ਫਸੀਏ, ਕੋਈ ਗੁਰੂ ਮਹਾਰਾਜ ਦੀ ਮਰਿਆਦਾ ਦੀ ਨਿੰਦਾ ਕਰਦੇ ਨੇ, ਮਨ ਦੁਖੀ ਹੁੰਦੇ ਨੇ, ਸਾਨੂੰ ਕੀ ਲੋੜ ਹੈ ਕਿਸੇ ਦੀ ਗੱਲਾਂ ਸੁਣੀਏ। ਸੋ ਆਪਣੇ ਗੁਰੂ ਦੀ ਮਰਯਾਦਾ ਤੇ ਪਰਪੱਕ ਰਹਿਣਾ, ਕਿਸੇ ਨਾਲ ਲੜਨਾ ਝਗੜਨਾ ਨਹੀਂ। ਤੇ ਇਸ ਅੱਜ ਸਿੰਘਾਂ ਨੇ ਵਿਚਾਰ ਕੀਤੀ ਹੈ ਵੀ ਡਾਕਟਰ ਸੁਪ੍ਰੀਤ ਸਿੰਘ ਜੀ ਹਨ, ਬਾਬਾ ਪੁਰਸ਼ੋਤਮ ਸਿੰਘ ਜੀ ਗਿਆਨੀ ਜੀ ਹਨ, ਅਤੇ ਹੋਰ ਜਿਹੜੀਆਂ ਇੱਥੇ ਸਿਆਣੇ ਸਿਆਣੇ ਸਿੰਘ ਹਨ, ਭਾਈ ਹਰਜੀਤ ਸਿੰਘ ਆਏ ਨੇ, ਗਿਆਨੀ ਗੁਰਪ੍ਰਤਾਪ ਸਿੰਘ ਜੀ ਹਨ, ਆਪਾਂ ਸਾਰੇ ਗੁਰਮਤਾ ਕਰ ਲਈਏ। ਭਾਈ ਪ੍ਰਦੀਪ ਸਿੰਘ ਜੀ ਦਲ ਪੰਥ ਬਾਬਾ ਬਿਧੀ ਚੰਦ ਸਾਹਿਬ ਜੀ, ਉਹ ਵੀ ਇੱਥੇ ਸਿੰਘ ਬੈਠੇ ਨੇ, ਹੋਰ ਵੀ ਸਾਰੇ ਸਿੰਘ, ਆਪਾਂ ਇੱਕ ਗੁਰਮਤਾ ਕਰਕੇ ਨਾ ਇਦਾਂ ਦਾ ਮਸਲੇ ਦਾ ਹੱਲ ਕੱਢੀਏ ਵੀ ਜੇ ਕਿਸੇ ਸਿੰਘ ਨੇ ਆਨੰਦ ਕਾਰਜ ਕਰਾਉਣਾ 2-4 ਮਹੀਨੇ ਪਹਿਲਾਂ, ਬਾਬਾ ਅਜੀਤ ਸਿੰਘ ਜੀ ਬੈਠੇ, ਹਰੀਆਂ ਵੇਲਾਂ ਦਲ ਪੰਥ ਦੇ ਸਿੰਘ ਬੈਠੇ ਨੇ, ਸਾਰੇ ਸਿੰਘਾਂ ਨੂੰ ਮੇਰੀ ਬੇਨਤੀ ਹੈ, ਆਪਸ ਵਿੱਚ ਕਿਸੇ ਨਾਲ ਦੂਜਿਆਂ ਨਾਲ ਝਗੜਾ ਕਰਨ ਦੀ ਬਜਾਏ ਇਸ ਤਰੀਕੇ ਨਾਲ ਆਪਾਂ ਆਨੰਦ ਕਾਰਜ ਦੀ ਮਰਯਾਦਾ ਜਿਹੜੀ ਹੈ ਉਹ ਕਰ ਲਿਆ ਕਰੀਏ। ਜਿਹੜੀ ਕਮੇਟੀਆਂ ਸਮਝਦਾਰ ਨੇ, ਜਿਨ੍ਹਾਂ ਨੂੰ ਆਪਾਂ ਇਹ ਗੱਲ ਸਮਝਾ ਸਕਦੇ ਹਾਂ, ਪ੍ਰੇਮ ਨਾਲ ਸਮਝਾਈਏ ਤੇ ਉਹ ਸਮਝ ਜਾਣ ਤੇ ਕੋਈ ਗੱਲ ਨਹੀਂ, ਕਿਉਂਕਿ ਗੁਰੂ ਘਰ ਤੇ ਸਭ ਦੇ ਸਾਂਝੇ ਹੁੰਦੇ ਆ। ਇਹ ਗੁਰੂ ਨਾਨਕ ਦਾ ਘਰ, ਜਿੰਨਾ ਕਿ ਇਹਨਾਂ ਦਾ ਹੱਕ ਹੈ, ਓਨਾ ਸਾਡਾ ਵੀ ਹੈ। ਪਰ ਹੁਣ ਕਰੀਏ ਕੀ, ਉਹ ਸਾਰਾ ਕੁਝ ਹੀ ਚੁੱਲ੍ਹੇ, ਕਹਿੰਦੇ ਵੀ ਅੱਗ ਲੈਣ ਆਈ ਤੇ ਚੁੱਲ੍ਹੇ ਦੀ ਸੈਣ ਬਣ ਗਈ। ਹੁਣ ਉਹ ਸਾਰਾ ਕੁਝ ਹੀ ਉਹ ਉਦਾਂ ਦਾ ਹੋ ਗਿਆ। ਤੇ ਹੁਣ ਆਪਾਂ ਨੂੰ ਤੇ ਮਹਾਰਾਜ ਨੇ ਜੰਗਲਾਂ 'ਚ ਹੀ ਰੱਖਿਆ ਸੀ 300 ਸਾਲ ਤੋਂ, ਆਪਾਂ ਅਜੇ ਵੀ ਜੰਗਲਾਂ 'ਚ ਹੀ ਗੱਜੀ ਜਾਈਏ, ਕੋਈ ਗੱਲ ਨਹੀਂ। ਖਾਲਸਾ ਸੋਹਣਾ ਹੀ ਜੰਗਲਾਂ 'ਚ ਲੱਗਦਾ, ਤੰਬੂਆਂ 'ਚ ਹੀ ਸੋਹਣਾ ਲੱਗਦਾ ਆਪਾਂ।
ਆਪਣਾ ਟਿਕਾਣਾ। ਸੋ ਮੇਰੀ ਇਹੀ ਬੇਨਤੀ ਹੈ ਵੀ ਝਗੜੇ ਨਹੀਂ ਕਰਨੇ ਤੇ ਆਪਾਂ ਮਰਿਆਦਾ ਜਿਹੜੀ ਉਹ ਕਾਇਮ ਆਪਣੀ ਰੱਖੀਏ। ਇਤਨੇ ਬਚਨ ਪ੍ਰਵਾਨ ਕਰਨੇ। ਤੇ ਸਤਿਗੁਰੂ ਤੇਗ ਬਹਾਦਰ ਸਾਹਿਬ ਦਾ ਸ਼ਹੀਦੀ ਦਿਹਾੜਾ, ਉਹ ਵੀ ਆਪਾਂ ਬੜੀ ਭਾਵਨਾ ਨਾਲ ਇਸੇ ਤਰ੍ਹਾਂ ਹੀ ਗੱਜ ਵੱਜ ਕੇ ਮਨਾਈ ਜਾਣਾ, ਹੋਰ ਵੀ ਜੋੜ ਮੇਲੇ ਕਰੀ ਜਾਣੇ ਆ। ਤੇ ਜੇ ਗੁਰੂ ਸਾਹਿਬ ਛਾਉਣੀਆਂ ਦੇਵੇਗਾ ਤੇ ਉਹਨਾਂ ਛਾਉਣੀਆਂ 'ਚ ਗੱਜ ਲਿਆ ਕਰਾਂਗੇ। ਜਥੇਦਾਰ ਸਾਡੇ ਵੀਰ ਨਵਜੀਤ ਸਿੰਘ ਜੀ ਯੂਕੇ ਤੋਂ ਵਿਸ਼ੇਸ਼ ਕਰਕੇ ਇਸ ਸਮਾਗਮ 'ਚ ਹਾਜ਼ਰੀ ਭਰਨ ਆਏ ਆ ਯੂਕੇ ਤੋਂ। ਕਿਉਂ ਕਿ ਪੰਥ ਦੇ ਵਿੱਚ ਇੱਕ ਦੂਜੇ ਦਾ ਸਾਡਾ ਪਿਆਰ ਹੈ। ਜਿੰਨੀਆਂ ਦਲ ਪੰਥ ਨੇ ਆਪਣੇ, ਬੁੱਢੇ ਦਲ, ਤਰਨੇ ਦਲ, ਦਲ ਪੰਥ ਬਾਬਾ ਬਿਧੀ ਚੰਦ, ਦਲ ਪੰਥ ਗੁਰੂ ਨਾਨਕ ਮੜ੍ਹੀਆਂ ਵਾਲੇ, ਇਹ ਸਾਰੇ ਆਪਾਂ ਇੱਕੋ ਕਲਗੀਧਰ ਪਾਤਸ਼ਾਹ ਦੀਆਂ ਫੌਜਾਂ ਆ। ਬਾਕੀ ਜਿੰਨੀਆਂ ਸੰਪਰਦਾਵਾਂ, ਸਾਧੂ ਸੰਤ ਮਹਾਤਮਾ, ਉਹ ਵੀ ਸਾਡੇ ਭਰਾ ਨੇ, ਗੁਰੂ ਨਾਨਕ ਦਾ ਪੰਥ ਹੈ। ਇਹ ਮੇਰੀ ਬੇਨਤੀ ਪ੍ਰਵਾਨ ਕਰਨੀ। ਤੇ ਹੁਣ ਮਹਾਰਾਜ ਸਾਹਿਬ ਜੀ ਦੇ ਪਾਠਾਂ ਦੇ ਭੋਗ ਪੈਣੇ ਨੇ, ਉਹ ਆਪਾਂ ਸਰਵਣ ਕਰਨੇ ਨੇ ਤੇ ਫਿਰ ਮਹੱਲੇ ਖੇਡਣੇ ਨੇ। ਇਤਨੇ ਬਚਨ ਪ੍ਰਵਾਨ ਕਰੋ।